ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀਓ, ਜਿਸ ਤਰ੍ਹਾਂ ਕਿ ਤੁਹਾਨੂੰ ਕਈ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਹਾਂ ਅਲੱਗ-ਅਲੱਗ ਜਗ੍ਹਾ ਦੇ, ਅੱਜ ਮਨ ਦੇ ਵਿੱਚ ਆਇਆ ਕਿ ਮਾਛੀਵਾੜਾ ਸਾਹਿਬ ਅਸੀਂ ਆਏ ਸੀਗੇ ਕਿ ਚ- ਗੁਰਦੁਆਰਾ ਚਰਨ ਕੰਵਲ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਈਏ, ਤੇ ਇੱਥੇ ਸਾਨੂੰ ਗ੍ਰੰਥੀ ਸਾਹਿਬ ਭਾਈ ਗੁਰਮੁਖ ਸਿੰਘ ਜੀ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥੀ ਜੀ, ਕੀ ਹਾਲ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ, ਵਾਹਿਗੁਰੂ ਦੀ ਕਿਰਪਾ ਜੀ ਸਾਰੀ।
ਚੜ੍ਹਦੀ ਕਲਾ।
ਤੇ ਤੁਸੀਂ ਉਸ ਸਥਾਨ ਤੇ ਅ, ਕਾਫੀ ਸਮੇਂ ਤੋਂ ਸੇਵਾ ਨਿਭਾ ਰਹੇ ਹੋ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ।
ਬਿਲਕੁਲ।
ਇਸ ਦਾ ਇਤਿਹਾਸ ਦੱਸੋਗੇ ਇਸ ਗੁਰਦੁਆਰਾ ਸਾਹਿਬ ਦਾ?
ਇਹ ਪਾਵਨ ਸਥਾਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਨਾਲ ਨਿਵਾਜੀ ਧਰਤੀ ਹੈ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਤੋਂ ਉਪਰੰਤ ਪੰਥ ਦਾ ਹੁਕਮ ਮੰਨ ਕੇ ਇਸ ਸਥਾਨ ਤੇ ਆਏ ਔਰ ਇਸੇ ਸਥਾਨ ਦੇ ਉੱਪਰ ਤਿੰਨ ਸਿੰਘ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆ ਕਰਕੇ ਮਿਲੇ।
ਜੀ। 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 ਹਾਂਜੀ। ਜੀ। ਜੀ। ਜੀ।
ਜਿੱਥੇ ਅਸੀਂ ਖੜੇ ਹਾਂ, ਇਹ ਜੰਡ ਦਾ ਦਰਖਤ ਹੈ।
ਜੀ।
ਉਸ ਸਮੇਂ ਇਹ ਵੱਡਾ ਜੰਗਲ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੋਂ ਥੋੜ੍ਹੀ ਦੂਰ ਖੂਹ ਹੈ, ਜਦੋਂ ਪਹਿਲਾਂ ਖੂਹ ਤੇ ਆਏ, ਉੱਥੋਂ ਜਲ ਛਕਿਆ, ਕੱਚੀ ਟਿੰਡ ਲੈ ਕੇ, ਤੇ ਸਤਿਗੁਰਾਂ ਨੇ ਇਸ ਜੰਡ ਦੇ ਥੱਲੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ।
ਜੀ। ਜੀ।
ਇਸ ਸਥਾਨ ਇਸ ਸਥਾਨ ਤੇ ਇਹ ਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਪਾਵਨ ਜਿਹੜਾ ਸ਼ਬਦ ਸੀ ਇਸ ਸਥਾਨ ਤੇ ਆ ਕਰਕੇ ਉਚਾਰਿਆ ਔਰ ਇਸੇ ਥਾਂ ਦੇ ਉੱਪਰ ਤਿੰਨੇ ਸਿੰਘ ਮਹਾਰਾਜ ਨੂੰ ਆ ਕਰਕੇ ਮਿਲੇ।
ਆਪਾਂ ਵਿਆਖਿਆ ਕਰ ਦਈਏ ਜੀ ਇਸ ਇਸ ਚੀਜ਼ ਦੀ ਜੇ ਬਹੁਤ ਅੱਛਾ ਹੋ ਜੇ। ਹਾਂ। ਜੀ।
ਇਹ ਇੱਕ ਮਹਾਰਾਜ ਨੇ ਸਮਝੋ ਵੀ ਇੱਕ ਸੁਨੇਹਾ ਸੀ, ਇੱਥੇ ਦੇਵਤੇ ਆ ਕੇ ਮਹਾਰਾਜ ਨੂੰ ਮਿਲੇ।
ਜੀ।
ਇੱਕ ਸੁਨੇਹਾ ਸੀ ਵੀ ਮਿੱਤਰ ਉਹ ਪਰਮਾਤਮਾ ਅਕਾਲ ਪੁਰਖ, ਵੀ ਉਹਨੂੰ ਇੱਕ ਇਹ ਸੁਨੇਹਾ ਸੀ, ਹਾਲ ਮੁਰੀਦਾ, ਮੁਰੀਦ ਕਹਿੰਦਾ ਸੇਵਾਦਾਰ, ਤੇ ਸਾਡਾ ਹਾਲ ਦੱਸਣਾ ਵੀ ਇੱਥੇ ਮਹਾਰਾਜ ਜਿਸ ਹਾਲਤ ਵਿੱਚ ਆਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਾਰਾ ਪਰਿਵਾਰ ਮਹਾਰਾਜ ਜੀ ਦਾ ਵਿਛੜ ਗਿਆ, singh ਜਿਹੜੇ ਸੀ ਉਹ ਜਾਨਾਂ ਤੋਂ ਪਿਆਰੇ, ਪੁੱਤਰਾਂ ਤੋਂ ਪਿਆਰੇ ਸ਼ਹੀਦ ਹੋ ਗਏ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਪੈਰਾਂ ਤੋਂ ਨੰਗੇ, ਚਮਕੌਰ ਸਾਹਿਬ ਤੋਂ ਲੈ ਕੇ, ਗੜ੍ਹੀ ਤੋਂ ਲੈ ਕੇ ਇਸ ਸਥਾਨ ਤੱਕ ਮਹਾਰਾਜ ਨੰਗੇ ਚਰਨੀ ਆਏ।
ਜੀ। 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 ਜੀ।
ਤੁਸੀਂ ਦੇਖਿਆ ਬਾਹਰ ਉਹਨਾਂ ਦੇ ਮਹਾਰਾਜ ਦੇ ਸਰੂਪ ਦੇ ਬਸਤਰ ਜਿਹੜੇ ਫਟੇ ਦਿਖਾਏ ਹੋਏ ਨੇ, ਬਸਤਰ ਫਟੇ, ਉਹਨਾਂ ਦੇ ਪੈਰਾਂ ਦੇ ਵਿੱਚੋਂ ਵੀ ਖੂਨ ਵਹਿ ਰਿਹਾ ਹੈ, ਸਾਰੇ ਸਰੀਰ ਦੇ ਵਿੱਚ ਵੀ ਬਸਤਰ ਜਿਹੜੇ ਉਹਨਾਂ ਨੇ ਪਾਏ ਪਹਿਨੇ ਹੋਏ ਬਸਤਰ ਸੀ, ਬਸਤਰ ਸਾਰੇ ਬਹੁਤ ਥਾਂ ਫਟੇ ਸੀ, ਬਹੁਤ ਥਾਵਾਂ ਤੋਂ ਬਸਤਰ ਫਟੇ ਨੇ, ਫਟੇ ਨੇ, ਪੈਰਾਂ ਦੇ ਵਿੱਚੋਂ ਖੂਨ ਵਹਿ ਰਿਹਾ ਏ।
ਬਹੱਤਰ ਫੱਟ। ਅੱਛਾ, ਬਹੱਤਰ ਜਗ੍ਹਾ ਤੋਂ ਫਟੇ ਹੋਏ। ਅੱਛਾ, ਬਸਤਰ ਫਟੇ ਮਹਾਰਾਜ ਦੇ।
ਹਾਂਜੀ, ਇਸ ਹਾਲਤ ਦੇ ਵਿੱਚ ਆਏ। ਇੱਥੋਂ ਤੱਕ ਗਿਆਨੀ ਜੀ ਦੱਸਦੇ ਵੀ ਮਹਾਰਾਜ ਦਾ ਜਿਹੜਾ ਉਹਨਾਂ ਦਾ ਕਮਰ ਕੱਸਾ ਸੀ, ਉੱਥੋਂ ਉਹ ਵੀ ਉਹਨਾਂ ਦੇ ਸਰੀਰ ਦੇ ਨਾਲ ਚੁੰਬੜਿਆ ਹੋਇਆ ਸੀ।
ਅੱਛਾ, ਬਈ ਮਤਲਬ ਜ਼ਖਮ ਦੇ ਨਾਲ।
ਇਹ ਹਾਂਜੀ ਹਾਂਜੀ। ਤੇ ਇਹ ਇਹ ਇੱਕ ਸੁਭਾਵਿਕ ਗੱਲ ਆ ਕਿ ਮਹਾਰਾਜ ਨੇ ਕਿਹਾ ਸੁਨੇਹਾ ਦਿਓ ਹਾਲ ਮੁਰੀਦਾਂ ਦਾ, ਸਾਡਾ ਸੇਵਕਾਂ ਦਾ, ਸੇਵਾਦਾਰ ਦਾ ਸੁਨੇਹਾ ਹੈ।
ਅੱਛਾ ਜੀ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਇਹ ਜੰਗਲ ਸੀ ਸਾਰਾ ਉਸ ਸਮੇਂ, ਉਜਾੜ ਬਿਆਬਾਨ ਸੀ, ਇੰਨੀ ਠੰਡ ਸੀ, ਮਹਾਰਾਜ ਦੇ ਪਾਸ ਕੋਈ ਬਸਤਰ ਨਹੀਂ ਸੀ, ਹੋਰ ਕੋਈ ਐਸਾ ਅੱਗ ਦਾ ਸਮਾਨ ਅੱਜ ਅੱਜ ਜਿਵੇਂ ਸਾਡੇ ਪਾਸ ਬਹੁਤ ਸਾਧਨ ਨੇ, ਇਹੋ ਜਿਹਾ ਕੋਈ ਸਾਧਨ ਨਹੀਂ ਸੀ। ਤੇ ਫਿਰ ਅਖੀਰ ਦੇ ਵਿੱਚ ਮਹਾਰਾਜ ਨੇ ਇਹ ਕਿਹਾ ਵੀ ਯਾਰੜੀ ਦਾ ਸਾਨੂੰ ਸੱਥਰ ਚੰਗਾ ਪੱਟ ਖੇੜਿਆਂ ਦਾ ਰਹਿਣਾ, ਵੀ ਸਾਡੀ ਜਿਹੜੀ ਯਾਦ ਆ ਨਾ ਉਸ ਪਰਮਾਤਮਾ ਦਾ ਅਕਾਲ ਪੁਰਖ ਦੇ ਨਾਲ ਜਿਹੜੀ ਉਹ ਉਹ ਇਹ ਸੱਥਰ ਅਸੀਂ ਖੁਸ਼ੀ ਤੋਂ ਕੀ ਲੈਣਾ, ਅਸੀਂ ਉਹਨਾਂ ਖੁਸ਼ੀਆਂ ਨੂੰ ਅੱਗ ਸੁੱਟੋ ਜਿਹੜੀਆਂ ਉਸ ਉਹਦੇ ਨਾਲ ਵਿਛੋੜਦੀਆਂ।
ਹੂੰ ਹੂੰ
ਇਹ ਸਾਡੀ ਖੁਸ਼ੀ ਜਿਹੜੀ ਆ ਉਹਦੇ ਉਹਦੇ ਨਾਲ ਲਿਵ ਲੱਗੀ ਹੋਈ ਪਰਮਾਤਮਾ ਅਕਾਲ ਪੁਰਖ।
ਜਿਸ ਤਰ੍ਹਾਂ ਕਿ ਆਪਾਂ ਸ਼ੁਰੂ ਗੱਲ ਕਿੱਥੋਂ ਕੀਤੀ ਸੀਗੀ, ਜੰਡ, ਇਸ ਜੰਡ ਥੱਲੇ ਉਹਨਾਂ ਨੇ ਟਿੰਡ ਦਾ ਸਰਾਣਾ ਲੈ ਕੇ ਉਹ ਸੁੱਤੇ, ਤੇ ਉਹਦੇ ਇਤਿਹਾਸ ਦੇ ਵਿੱਚ ਕੁਝ ਦਰਜ ਹੈ ਕਿ ਉਸ ਤਰ੍ਹਾਂ ਕਿਹੜੀ ਉਹਨਾਂ ਦੀ ਕਿਸੇ ਨਾਲ ਵਾਰਤਾ ਹੋਈ, ਕੀ ਗੱਲਬਾਤ ਹੋਈ?
ਹਾਂਜੀ, ਇਹ ਜਿਹੜੀ ਵਾਰਤਾ ਹੈ ਇਹ ਇੱਥੇ ਇਹ ਤੇ ਜਿਹੜੇ ਬਚਨ ਨੇ ਵੀ ਉਹ ਭਾਈ ਸਿੰਘ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਹਾਂ ਸਿੰਘ ਜੀ ਇੱਥੋਂ ਆ ਕੇ ਮਿਲੇ, ਫਿਰ ਖੂਹ ਤੇ ਗਏ।
ਜੀ ਜੀ ਜੀ।
ਖੂਹ ਤੇ ਖੂਹ ਗੁਲਾਬੇ ਤੇ ਪੰਜਾਬ ਸਾਹਮਣੇ ਲਗਭਗ ਸੱਤਰ ਗਜ ਦੀ ਦੂਰੀ
ਖੂਹ ਕਿੰਨੀ ਕੁ ਦੂਰ ਸੀਗਾ? ਸੱਤਰ ਗਜ। ਉੱਥੇ ਜਿਹੜਾ ਭਾਈ ਗੁਲਾਬਾ ਤੇ
ਭਾਈ ਗੁਲਾਬੇ ਤੇ ਪੰਜਾਬੇ ਦਾ ਖੂਹ ਸੀ ਉਹ ਉੱਥੇ।
ਜੀ, ਦੋ ਭਰਾ ਸੀ ਇਹ।
ਹਾਂਜੀ, ਭਾਈ ਗੁਲਾਬਾ ਇਤਿਹਾਸ ਦੇ ਵਿੱਚ ਗੁਲਾਬ ਰਾਏ ਤੇ ਪੰਜਾਬ ਰਾਏ ਨਾਂ ਉਹਨਾਂ ਦਾ ਆਉਂਦਾ ਹੈ ਵੀ ਭਾਈ ਗੁਲਾਬ ਰਾਏ ਤੇ ਭਾਈ ਪੰਜਾਬ ਰਾਏ ਉਹਨਾਂ ਦਾ ਨਾਂ ਆਉਂਦਾ ਹੈ।
ਅੱਛਾ ਜੀ
ਤੇ ਉਹਨਾਂ ਦਾ ਇਹ ਖੂਹ ਸੀ ਤੇ ਉਹਨਾਂ ਦਾ ਖੂਹ ਤੇ ਨੌਕਰ ਜਦੋਂ ਆਇਆ, ਉਹਨਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ ਜਾਂ ਉਹ ਜਾਣਦਾ ਨਹੀਂ ਸੀ, ਉਹਨਾਂ ਨੇ ਆਪਣੇ ਮਾਲਕਾਂ ਨੂੰ ਦੱਸਿਆ, ਮਾਲਕ ਖੂਹ ਤੇ ਆਏ, ਉਹ ਫਿਰ ਆਪਣੇ ਸਤਿਗੁਰਾਂ ਨੂੰ ਇਸ ਖੂਹ ਤੋਂ ਆਪਣੇ ਘਰ ਦੇ ਵਿੱਚ ਲੈ ਗਏ।
ਜੀ। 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 ਹਾਂ ਜੀ।
ਉਸ ਸਮੇਂ ਜਿਹੜਾ ਜ਼ੋਰ ਸੀ ਉਹਨਾਂ ਮੁਸਲਮਾਨਾਂ ਦਾ ਜ਼ੋਰ ਸੀ ਸਾਰੇ ਇੱਥੇ, ਉਹਨਾਂ ਦੇ ਚੌਂਕੀਆਂ ਸੀ, ਹਾਲਾਤ ਇੱਦਾਂ ਦੇ ਸੀ ਤੇ ਉਹਨਾਂ ਨੂੰ ਰਾਤ ਨੂੰ ਸਤਿਗੁਰਾਂ ਨੂੰ ਭਾਈ ਗੁਲਾਬ ਰਾਏ ਤੇ ਵੀ ਪੰਜਾਬ ਰਾਏ ਰਾਤ ਨੂੰ ਗੱਡੇ ਦੇ ਵਿੱਚ ਬਿਠਾ ਕੇ ਆਪਣੇ ਘਰ ਵਿੱਚ ਲੈ ਕੇ ਗਏ।
ਅੱਛਾ ਜੀ।
ਮਤਲਬ ਇੱਕ ਦਿਨ ਅਤੇ ਇੱਕ ਰਾਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੇ ਰਹੇ। ਉਹ ਇੱਧਰੋਂ ਆਏ, ਇੱਧਰੋਂ ਆਏ, ਕਿਸੇ ਪਾਸੇ ਵੀ ਆਏ, ਉਹ ਇਹ ਸਾਰੀ ਜਿਹੜੀ ਧਰਤੀ ਆ, ਇਹ ਜਗ੍ਹਾ ਏ, ਉਹਨਾਂ ਦੇ ਚਰਨ ਛੋਹ ਪ੍ਰਾਪਤ ਉਹਨਾਂ ਦੇ ਚਰਨਾਂ ਦੇ ਨਾਲ ਇਹ ਨਿਵਾਸੀ ਧਰਤੀ।
ਉਹਨਾਂ ਦੇ ਚਰਨ ਛੋਹ ਪ੍ਰਾਪਤ ਹੈ। ਤੇ ਕੀ ਕੀ ਉਸ ਟਾਈਮ ਉਹ ਇਕੱਲੇ ਸੀ ਜਾਂ ਸੈਨਾ ਦੇ ਨਾਲ ਸੀ ਗੁਰੂ ਸਾਹਿਬ?
ਇਕੱਲੇ ਸੀ, ਇਕੱਲੇ ਮਹਾਰਾਜ ਇਕੱਲੇ।
ਬਿਲਕੁਲ ਇਕੱਲੇ ਸੀ। ਇਹ ਵੀ ਇਹ ਵੀ ਆਪਣਾ ਇਤਿਹਾਸ ਦੱਸਦਾ ਹੈ ਨਾ ਜੀ।
ਹਾਂ, ਇਹ ਮਹਾਰਾਜ ਇੱਥੇ ਇਕੱਲੇ ਆਏ।
ਇੱਕ ਇਹਦੇ ਵਿੱਚੋਂ ਗੱਲ ਬਹੁਤ ਵੱਡੀ ਨਿਕਲ ਕੇ ਆਉਂਦੀ ਹੈ ਨਾਲ ਦੀ ਨਾਲ, ਜਦੋਂ ਆਪਣੇ ਤਾਂ ਉਂਗਲੀ ਤੇ ਵੀ ਥੋੜ੍ਹਾ ਜਿਹਾ ਫੱਟ ਹੋ ਜੇ ਤੇ ਆਪਾਂ ਰੋਂਦੇ ਰਹਿੰਦੇ ਹਾਂ, ਤੇ ਆਪਾਂ ਕਹਿੰਦੇ ਹਾਂ ਕਿ ਉਹਨਾਂ ਦੇ ਸਰੀਰ 'ਤੇ ਸਾਰੇ 'ਤੇ ਹੀ ਫੱਟ ਸੀਗੇ ਤੇ ਫਿਰ ਵੀ ਉਹ ਤੁਰ ਫਿਰ ਰਹੇ ਸੀਗੇ, ਤੇ ਉਹ ਖੁਦ ਕਿਉਂਕਿ ਮਾਲਿਕ ਸੀ ਇਸ ਦੁਨੀਆ ਦੇ।
ਹਾਂਜੀ, ਬਿਲਕੁਲ ਹਾਂਜੀ।
ਤੇ ਆਪਾਂ ਕੀ ਸੋਚਦੇ ਹਾਂ ਉਸ ਗੱਲ ਬਾਰੇ ਆਮ ਇਨਸਾਨ?
ਇੱਦਾਂ ਵੀ ਉਹ ਸਤਿਗੁਰੂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਉਹ ਤਾਂ ਜਾਣੀ ਜਾਣ ਸੀ, ਉਹ ਸਭ ਕਰ ਸਭ ਕਰ ਸਕਦੇ, ਉਹ ਤੇ ਉਹ ਉੱਡ ਕੇ ਹਵਾ ਬਣ ਕੇ ਵੀ ਆ ਸਕਦੇ, ਪਰ ਉਹਦਾ ਕੁਛ ਉਹ ਉਹ ਇੱਕ ਪੈੜਾਂ ਪਾ ਰਹੇ ਸੀ ਜਿਹੜੀਆਂ ਅੱਜ ਇਹ ਪਈਆਂ, ਜਿਨ੍ਹਾਂ ਤੋਂ ਜਿੱਥੇ ਅਸੀਂ ਨਤਮਸਤਕ ਹੋ ਰਹੇ ਆ ਜਿਉਂਦਾ ਹਾਂ ਦੇ ਵਾਸਤੇ ਉਹ ਪੈੜਾ ਪੈੜਾ ਛੱਡ ਕੇ ਗਿਆ ਵੀ ਉਹ ਅਸੀਂ ਕਿੱਥੋਂ ਇੱਥੇ ਕਿੰਨੀ ਸੰਗਤਾਂ ਆ ਰਹੀਆਂ, ਵੀ ਸਤਿਗੁਰਾਂ ਨੇ ਇਹ ਕੁਝ ਜਿਹੜਾ ਝੱਲਿਆ, ਉਹ ਆਖਿਆ ਉਹ ਚੱਲ ਸਕਦੇ ਤੇ ਸਾਨੂੰ ਤਾਂ ਅਸੀਂ ਤੇ ਗੱਲ ਹੀ ਕੋਈ ਨਹੀਂ।
ਜੀ। ਕੌਤਕ ਸੀ ਉਹਨਾਂ ਦੇ ਜੀ, ਵੀ ਇਹ ਧਰਮ ਜਿਉਂਦਾ ਜਿਉਂਦਾ ਰੱਖਣ ਲਈ ਜੀ। ਜੀ ਜੀ ਇਹ ਭਾਈ ਸਾਹਿਬ ਤੁਹਾਡੇ ਨਾਲ ਇੱਥੇ ਵੀ ਸੇਵਾ ਨਿਭਾਉਂਦੇ ਨੇ, ਤੁਹਾਨੂੰ ਕੀ ਇਸ ਬਾਰੇ ਕੋਈ ਅਲੱਗ ਜਿਹੜਾ ਗਿਆਨ ਜਿਹੜਾ ਇਹਨਾਂ ਨੇ ਦੱਸਿਆ ਭਾਈ ਗੁਰਮੁਖ ਸਿੰਘ ਹੋਰਾਂ ਨੇ, ਤੁਹਾਡਾ ਕੀ ਨਾਂ ਹੈ ਤੇ ਕੀ ਤੁਸੀਂ ਦੱਸਣਾ ਚਾਹੋਗੇ?
ਹਾਂਜੀ ਹਾਂਜੀ।
ਇਹ ਠੀਕ ਹੈ ਜੀ, ਜੋ ਇਤਿਹਾਸ ਬਾਬਾ ਜੀ ਨੇ ਦੱਸਿਆ ਉਹ ਸਾਰਾ ਠੀਕ ਹੈ।
ਜੀ ਜੀ।
ਇਹ ਮਹਾਰਾਜ ਨੇ ਇੱਥੇ ਉਹ ਤੇ ਕਿ ਸਾਨੂੰ ਸਾਨੂੰ ਦੱਸਿਆ ਵੀ ਅਸੀਂ ਵੀ ਮੈਂ ਅਸੀਂ ਮਾੜੀ ਜਿਹੀ ਗੱਲ ਹੋ ਜੇ ਤੇ ਬਹਿ ਜਨੇ ਮੱਥਾ ਪੜ ਕੇ ਵੀ ਹੋ ਵਾਹ ਇਹਦਾ ਕੁਝ ਹੋ ਗਿਆ।
ਘਰ ਦੀਆਂ ਟੈਨਸ਼ਨਾਂ ਨਾਲ ਹੀ ਥੋੜ੍ਹੀ।
ਹਾਂਜੀ ਹਾਂ, ਮਾੜੀ ਮਾੜੀ ਇਹ ਸਾਰੇ ਇਹ ਅਸੀਂ ਵੇਖੀ ਵੀ ਉਹ ਸਤਿਗੁਰਾਂ ਨੇ ਵੀ ਇਹਨਾਂ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਤਾੜੀ ਮਾਰੀ, ਉਹਨਾਂ ਨੇ ਜਗਾਰੇ ਛੱਡੇ, ਛੱਡ ਕੇ ਵੀ ਇੱਥੇ ਆ ਕੇ ਫਿਰ ਇਸ ਸਥਾਨ ਤੇ ਆਏ, ਨੰਗੇ ਚਰਨੀ ਆਏ, ਸਭ ਕੁਝ ਇਹਨਾਂ ਕੁਝ ਤਾਜ ਦੇ ਤਾਜਾਂ ਦੇ ਮਾਲਕ।
ਜੀ। ਭਾਈ ਗੁਰਮੁਖ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਕਦੇ ਸੋਚਦੇ ਨਹੀਂ ਕਿ ਜਿਸ ਤਰ੍ਹਾਂ sikh dharam ਦਾ ਇੰਨਾ ਵੱਡਾ ਬਲਿਦਾਨ ਹੈ, ਇਸ ਪੂਰੇ ਜੱਗ 'ਤੇ sikh dharam ਦਾ ਹੀ ਰਾਜ ਹੋਣਾ ਚਾਹੀਦਾ ਸੀ?
ਰਾਜ ਤੇ ਹੈ ਹੀ ਸੀ, ਚਲੋ ਉਹ ਤੋਂ ਬਾਅਦ ਭਾਈ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਆਇਆ, ਬੜਾ ਵੱਡਾ ਰਾਜ ਸੀ, ਰਾਜ ਭਾਗ ਸੀ।
ਹੋਣਾ ਚਾਹੀਦਾ ਹੁਣ ਵੀ। ਹਾਂ,
ਸਤਿਗੁਰੂ ਮਹਾਰਾਜ ਕਿਰਪਾ ਹੁਣ ਵੀ ਅਸੀਂ ਕਹਿੰਦੇ ਰਾਜ ਕਰੇਗਾ ਖਾਲਸਾ।
ਰਾਜ ਦਾ ਭਾਵ ਇਹ ਹੈ ਕਿ ਧਰਮ ਜਿਸ ਤਰ੍ਹਾਂ ਕਿ ਆਪਣਾ ਧਰਮ sikh dharam ਵਧਣਾ ਚਾਹੀਦਾ ਸੀ, ਉਹਦੀ ਤਾਦਾਦ ਵਧਣੀ ਚਾਹੀਦੀ ਸੀ, ਉਹ ਕਿਉਂ ਨਹੀਂ ਵੱਧ ਪਾਈ?
ਤਾਂ ਤਾਦਾਦ ਤੇ ਹੁਣ ਵਧੀਆ ਬਹੁਤ ਵੱਡੇ ਸਾਰੇ ਕਿੰਨੇ ਦੇਸ਼ਾਂ ਦੇ ਵਿੱਚ ਸਾਡੀ ਬੜੀ ਵੱਡੀ ਗਿਣਤੀ ਆ। ਇਸ ਟਾਈਮ ਸਾਡਾ ਬੜਾ ਵੱਡਾ ਨਾਂ ਹੈ।
ਜੀ
ਤੁਸੀਂ ਆ ਕੱਲ੍ਹ ਪਰਸੋਂ ਮੈਂ ਇੱਕ ਪੋਸਟ ਪੜ੍ਹ ਰਿਹਾ ਸੀ, ਉਹ ਕਹਿ ਰਹੇ ਸੀ ਵੀ ਜੇ ਰਾਜ ਭਾਗ ਹੋਣਾ ਚਾਹੀਦਾ ਤੇ ਉਹ ਤੁਸੀਂ ਤੁਸੀਂ ਪੜ੍ਹੀ ਹੋਏਗੀ ਸ਼ਾਇਦ।
ਹਾਂ, ਏ ਆਈ ਏ ਆਈ ਜਿਹੜੀ ਐਲਨ ਮਸਕ ਦੀ ਕੰਪਨੀ ਨੇ ਜਿਹੜਾ ਜਿਹੜਾ ਏ ਆਈ ਹੈ, ਉਹਨੇ ਕਿਹਾ ਕਿ ਜੇ ਪੂਰੀ ਦੁਨੀਆ ਦੇ ਵਿੱਚ ਕੋਈ ਰਾਜ ਭਾਗ ਸੰਭਾਲ ਸਕਦਾ, ਹੋਣਾ ਨਹੀਂ ਚਾਹੀਦਾ, ਉਹਨੇ ਕਿਹਾ ਜੇ ਕੋਈ ਸੰਭਾਲ ਸਕਦਾ ਉਹ ਸਿਰਫ ਸਿੱਖ ਕੌਮ ਹੀ ਸੰਭਾਲ ਸਕਦੀ ਹੈ।
ਹਾਂਜੀ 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 ਤੇ ਉਸ ਹਾਂ ਹਾਂ ਹਾਂਜੀ ਸੰਭਾਲ ਸਕਦਾ। ਹਾਂਜੀ ਸਮਾ ਹਾਂਜੀ ਹਾਂਜੀ ਬਿਲਕੁਲ।
ਉਹਦਾ ਕੀ ਕਾਰਨ ਦੱਸਿਆ ਤੁਹਾਨੂੰ? ਪੜ੍ਹਿਆ ਸੀ ਤੁਸੀਂ ਉਹਦਾ?
ਮੈਂ ਨਹੀਂ ਮੈਂ ਬਹੁਤਾ ਨਹੀਂ ਪੜ੍ਹਿਆ, ਮੈਂ ਥੋੜ੍ਹਾ ਸਾ।
ਉਹਦਾ ਕਾਰਨ ਉਹ ਕਹਿੰਦੇ ਨੇ ਕਿ ਇੱਕ ਐਸੀ ਕੌਮ ਹੈ ਜਿਹੜੀ ਕੋਈ ਧਰਮ ਜਾਤ ਦੇ ਵਿੱਚ ਮਤਲਬ ਉਹਨਾਂ ਨੂੰ ਵੰਡਦੀ ਨਹੀਂ ਅਤੇ ਇੱਕ ਜਗ੍ਹਾ 'ਤੇ ਬਹਿ ਕੇ ਉਹਨੂੰ ਲੰਗਰ ਛਕਾਉਂਦੀ ਹੈ ਅਤੇ ਸੇਵਾ ਕਰਦੀ ਹੈ।
ਹਾਂਜੀ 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 ਹਾਂਜੀ। ਕੋਈ
ਸੇਵਾ ਦੇ ਕਾਰਨ ਇਸ ਧਰਤੀ ਦੀ ਸੇਵਾ ਤਾਂ ਹੀ ਹੋ ਸਕਦੀ ਹੈ ਜੇ sikh dharam ਰਾਜ ਕਰੇਗਾ।
ਹਾਂ ਕੋਈ ਕੋਈ ਇੱਥੇ ਆ ਜੇ, ਕੋਈ ਹਿੰਦੂ ਆ ਜੇ, ਮੁਸਲਮਾਨ ਆ ਜੇ, ਈਸਾਈ ਆ ਜੇ, ਬੋਧੀ ਆ ਜੇ, ਜੈਨੀ ਆ ਜੇ, ਕੋਈ ਆ ਜੇ, ਕਿਸੇ ਨੂੰ ਕੋਈ ਕਿਸੇ ਨੇ ਮਨਾ ਨਹੀਂ ਹੈ, ਨਾ ਲੰਗਰ ਤੋਂ ਮਨਾ ਹੈ ਤੇ ਨਾ ਦਰਬਾਰ ਤੋਂ ਮਨਾ ਹੈ, ਜਿਵੇਂ ਮਰਜ਼ੀ ਕਰ ਸਕਦਾ।
ਹੂੰ ਜਿਸ ਤਰ੍ਹਾਂ ਕਿ ਆਪਣੇ ਧਰਮ ਦੇ ਵਿੱਚ ਅਰਬਾਂ ਰੁਪਏ ਦਾ ਦੇਖੋ ਆਪਾਂ ਲੰਗਰ ਛਕਾਉਂਦੇ ਹਾਂ, ਹੈ ਨਾ, ਅਤੇ ਦਾਨ ਕਰਦੇ ਹਾਂ ਆਪਾਂ, ਸਾਰਾ ਕੁਛ ਕਰਦੇ ਹਾਂ, ਇਹ ਮੁੱਕਦਾ ਨਹੀਂ। ਦੇਖੋ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਕਦੇ ਵੀ ਨਹੀਂ ਮੁੱਕਦਾ ਅਤੇ ਕਿਸੇ ਜਗ੍ਹਾ 'ਤੇ ਕੋਈ ਥੋੜ੍ਹਾ ਜਿਹਾ ਕੋਈ ਛੋਟਾ ਲੰਗਰ ਲਾਇਆ ਹੁੰਦਾ ਪੂਰੀਆਂ ਛੋਲਿਆਂ ਦਾ, ਉਹ ਦਸ ਮਿੰਟ 'ਚ ਖਤਮ ਹੋ ਜਾਂਦਾ ਹੈ, ਹੈ ਨਾ ਜੀ?
ਹਾਂਜੀ ਹਾਂ ਇਹ ਇਹ ਸਭ ਮਾਰ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਬਰਕਤ ਆ, ਇਹ ਸਾਡੀਆਂ ਉਹਨਾਂ ਕੁਰਬਾਨੀਆਂ ਦੀ ਬਰਕਤ ਆ, ਜਿਹੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਲੈਣ ਦੇ ਤੋਂ ਹੋਈਆਂ ਵੀ ਧਰਮ ਦੇ ਨਾਂ ਤੇ।
ਜੀ। ਇਹ ਜਿਹੜਾ ਜੰਡ ਹੈ ਇਹਦੇ ਵਿੱਚ ਇਹ ਖੂਹ ਸੀ, ਇਹਦੇ ਵਿੱਚ ਇਹਨੂੰ ਖੂਹ ਟਾਈਪ ਕਿਉਂ ਬਣਾਇਆ ਗਿਆ ਜੀ?
ਇਹ ਇਹ ਖੂਹ ਟਾਈਪ ਨਹੀਂ ਬਣਾਇਆ ਗਿਆ, ਇਹ ਨਾ ਇਹ ਜਿਹੜਾ ਤੁਸੀਂ ਹਾਂ ਇਹ ਨਾ ਜੰਡ ਦੇ ਬਾਅਦ ਇੱਥੇ ਰੇਤਲਾ ਇਲਾਕਾ ਸੀ, ਇਹ ਇਹ ਤੇ ਬਹੁਤ ਭਰਤੀ ਪਈ ਸੀ।
ਹਾਂ, ਇਹ ਇਹ ਵੈਸੀ ਆਹ ਦਿਖਾਈਏ ਤੁਹਾਨੂੰ, ਦਰਸ਼ਨ ਕਰਾਉਂਦੇ ਹਾਂ ਜੀ ਇਸ ਜੰਡ ਦੇ। ਜੀ
ਇਹ ਫਿਰ ਜਿਹੜੇ ਹੈਗੇ ਹੈ ਨਾ ਯੂਨੀਵਰਸਿਟੀ ਵਾਲੇ ਮਾਹਿਰ, ਉਹ ਇੱਥੇ ਉਹ ਟੀਮ ਉਹਨਾਂ ਦੀ ਆਉਂਦੀ ਹੈ ਇਹਦੀ ਜਿਹੜੀ ਦੇਖ ਰੇਖ ਕਰਦੀ ਆ।
ਜੀ ਜੀ।
ਉਹਨਾਂ ਨੇ ਫਿਰ ਇਹਦੀ ਦੇਖ ਰੇਖ ਕਰਕੇ ਉਹਨਾਂ ਨੇ ਕਿਹਾ ਵੀ ਇਹਦੀ ਜੜ੍ਹ ਨੂੰ ਥੋੜ੍ਹਾ ਡੂੰਘਾ ਕਰੋ, ਮੈਂ ਮਿੱਟੀ ਪੈ ਪੈ ਕੇ ਰੇਤਾ ਪੈ ਪੈ ਕੇ ਨਾ ਜੜ੍ਹ ਬਹੁਤ ਜ਼ਿਆਦਾ ਉੱਪਰ ਰੇਤਾ ਪਈ ਹੋਈ ਆ, ਵੀ ਥੋੜ੍ਹਾ ਜਿਹਾ ਇਹਨੂੰ ਡੂੰਘਾ ਕਰੋ ਤੇ ਇਹਦੇ ਵਾਸਤੇ ਉਹ ਡੂੰਘਾ ਕਰਕੇ ਉਹਨੂੰ ਖੁਰਾਕ ਪਾਈ ਜਾਂਦੀ ਆ ਇਹ।
ਅੱਛਾ ਜੀ। ਜੀ। ਬਾਬਾ ਜੀ, ਉਸ ਗੱਲ ਨੂੰ ਤੁਸੀਂ ਮੰਨਦੇ ਹੋ ਕਿ ਇਹ ਤਾਂ ਕੁਦਰਤ ਨੇ ਜਿੰਦਾ ਰੱਖਿਆ ਹੋਇਆ ਹੈ, ਇਹ ਸਾਇੰਟਿਸਟ ਕੀ ਕਰਨਗੇ ਇਹਦੇ ਤੇ?
ਮੈਂ ਕਿਹਾ ਹਾਂਜੀ ਹਾਂਜੀ ਹਾਂਜੀ, ਮੈਂ ਸਾਰੀ ਮੈਂ ਮੰਨਣਾ ਪਊਗਾ ਜੀ।
ਅਸੀਂ ਵੀ ਅਸੀਂ ਵੀ ਉਸ ਚੀਜ਼ ਦੇ ਉਲਟਾ ਕਿ ਹੋਰ ਕਿਤੇ ਦਰਖਤ ਦਿਖਾਓ ਚਾਰ ਸੌ ਸਾਲ ਖੜਾ ਹੋਵੇ, ਹੈ ਨਾ, ਤੇ ਹਰਾ ਹੋਵੇ, ਆ ਜੰਡ ਦਾ ਤੇ ਹਰਾ ਹੋਵੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਮਿਲਣਾ। ਹਾਂਜੀ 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 ਨਾਲ ਨਾਲੇ ਇਹ ਨਾਲੇ ਜੰਡ ਦਾ, ਹਾਂਜੀ, ਹੋਰ ਦਰਖਤ ਕੋਈ ਹੋਊਗਾ, ਇਹ ਜੰਡ ਦਾ ਦਰਖਤ ਆ ਤੇ ਇਹ
ਬਾਬਾ ਜੀ, ਜਿਸ ਤਰ੍ਹਾਂ ਕਿ ਇਹ ਜੰਡ ਦੀ ਮੈਂ ਦਿਖਾਈ ਫੋਟੋ, ਇੱਥੋਂ ਪੱਤੇ ਤੋੜ ਕੇ ਹੁਣ ਕਈ ਜਿਹੜੇ ਸੇਵਕ ਆ ਰਹੇ ਸੀਗੇ ਤੋੜ ਕੇ ਖਾ ਰਹੇ ਸੀ, ਇਹਦਾ ਵੀ ਕੋਈ ਇਤਿਹਾਸ ਹੈ ਇਸ ਗੱਲ ਨਾਲ ਜੁੜਿਆ?
ਚਸ਼ਮਾ। ਨਹੀਂ ਨਹੀਂ, ਕੋਈ ਨਹੀਂ, ਉਹਦੇ ਕੋਈ ਤਾਂ ਪੱਤੇ ਪੱਤੇ ਭਾਵਨਾ ਹੀ ਆ, ਪੱਤੇ ਤੋੜਨੇ ਨਹੀਂ ਚਾਹੀਦੇ ਕਿਉਂਕਿ ਇਹਦੀ ਅਸੀਂ ਤੇ ਇਹਦੀ ਸੰਭਾਲ ਕਰ ਰਹੇ ਹਾਂ, ਇਹਦੇ ਥੱਲੇ ਸਪੋਰਟਾਂ ਲਾਈਆਂ ਆ।
ਕਮਨ ਦੀ ਭਾਵਨਾ ਜੀ ਜੀ ਜੀ।
ਇਹ ਇੱਕ
ਪਰ ਕੀ ਪਤਾ ਦੁੱਖ ਦੂਰ ਹੋ ਜਾਣ ਜੀ ਉਹਨਾਂ ਪੱਤਿਆਂ ਨਾਲ, ਜਦੋਂ ਮਹਾਰਾਜ ਦੇ ਜਿਹੜੀ
ਨਹੀਂ, ਦੁੱਖ ਤਾਂ ਚਲੋ ਦੁੱਖ ਤਾਂ ਜਦੋਂ ਮਹਾਰਾਜ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਦਰ ਤੇ ਆਉਂਦਾ ਨਾ, ਤੇ ਦੁੱਖ ਤੇ ਦੂਰ ਉਹਦੇ ਹੁੰਦਾ ਹੀ ਆ।
ਜੀ।
ਹਾਂ, ਤੇ ਚਲੋ ਪੱਤਾ ਉਹ ਅਗਲੀ ਸ਼ਰਧਾ ਭਾਵਨਾ ਖਾ ਲੈਂਦੀ ਆ। ਦੁੱਖ ਤੇ ਜਦੋਂ ਮਹਾਰਾਜ ਦੇ ਘਰ ਆ ਗਿਆ, ਮਹਾਰਾਜ ਦੇ ਚਰਨਾਂ 'ਚ ਬੰਦਾ ਆ ਗਿਆ ਨਾ, ਉਹਦੀ ਭਾਵਨਾ ਦੇ ਨਾਲ ਉਹਦੇ ਦੁੱਖ ਨੇ ਤੇ ਦੂਰ ਹੋਣਾ ਹੀ ਆ, ਇਹਦੀ ਗੱਲ ਹੈ।
ਤੇ ਜੇ ਮਤਲਬ ਅਸਲੀ ਸਥਾਨ ਇਸੀ ਸਥਾਨ ਤੇ ਗੁਰੂ ਸਾਹਿਬ ਨੇ ਸਮਾਂ ਗੁਜ਼ਾਰਿਆ ਜਿਹੜਾ ਇੱਕ, ਇੱਕ ਰਾਤ ਹੈ ਨਾ।
ਹਾਂ ਸਰ ਜੀ, ਹਾਂ ਹਾਂਜੀ ਹਾਂਜੀ ਇੱਕ ਹਾਂ ਕੁਝ ਕੁਝ ਸਮਾਂ ਅੰਮ੍ਰਿਤ ਵੇਲੇ ਦਾ ਜਿੰਨਾ ਟਾਈਮ ਲਾਇਆ, ਥੋੜ੍ਹਾ ਟਾਈਮ ਇੱਥੇ ਆਰਾਮ ਵਿਸ਼ਰਾਮ ਕੀਤਾ।
ਹਾਂ, ਹੋਰ ਇਸ ਜਗ੍ਹਾ ਦਾ ਹੋਰ ਕੀ ਇਤਿਹਾਸ ਹੈ, ਆਪਾਂ ਕੀ ਦਿਖਾ ਸਕਦੇ ਹਾਂ ਆਪਣੇ ਦਰਸ਼ਕਾਂ ਨੂੰ?
ਹੋਰ ਇਹ ਇਤਿਹਾਸ ਉਹ ਖੂਹ ਸਾਹਿਬ ਆ ਜੀ।
ਅੱਛਾ, ਜਿਹੜਾ ਆਪਾਂ ਗੁਲਾਬੇ ਵਾਲਾ ਉਹ ਹੈ ਨਾ,
ਹਾਂ, ਗੁਲਾਬੇ ਤੇ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ ਖੂਹ ਆ, ਜਿਹੜੇ ਉਹ ਉਹਨਾਂ ਦੇ ਖੂਹ ਤੋਂ ਉਹ ਉੱਥੇ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਚੱਲਦਾ ਰਹਿੰਦਾ, ਨਾਲ ਹੀ ਸਾਹਮਣੇ ਸੱਤਰ ਗਜ ਦੀ ਦੂਰੀ ਤੇ ਆ।
ਹਾਂ, ਉੱਥੇ ਕੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਹੁਣ?
ਤੇ ਉਹ ਤੁਸੀਂ ਜਲ ਛਕੋ, ਉੱਥੇ ਜਲ ਛਕ ਕੇ ਦੇਖ ਲਓ, ਜਾਂ ਖੂਹ ਦਾ ਅਜੇ ਵੀ ਜਲ ਹੈਗਾ।
ਅੱਛਾ ਜੀ,
ਹਾਂ ਹਾਂ ਹਾਂਜੀ, ਉਹ ਖੂਹ ਦਾ ਜਲ ਅਜੇ ਵੀ ਹੈਗਾ, ਪਵਿੱਤਰ ਜਲ।
ਅੱਛਾ, ਉਸੀ ਖੂਹ ਦਾ ਜਲ। ਦੋਸਤੋ, ਆਪਾਂ ਇੱਕ ਜਿਹੜੀ ਦੂਸਰੀ ਵੀਡੀਓ ਹੈ ਭਾਈ ਗੁਰਮੁਖ ਸਿੰਘ ਹੋਰਾਂ ਨੂੰ ਲੈ ਕੇ ਉਸ ਸਥਾਨ ਤੇ ਬਣਾਉਂਦੇ ਹਾਂ ਤੇ ਜਿਹੜਾ ਖੂਹ ਹੈ ਉਹਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।